ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪਾਏ ਆ ਜੀ 18 ਕੁੰਡੇ ਪਾਏ ਆ, 7-7 ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਇਹ ਆਪਾਂ 7-7 ਕੁੰਡੇ ਡਿਜ਼ਾਈਨ ਸਿਲੈਕਟ ਕਰਨੇ, ਤਾਂ ਆਪਾਂ 3 ਕੁੰਡੇ ਚਾਹੇ ਤਾਂ ਇੱਧਰ ਜ਼ਿਆਦਾ ਪਾ ਲਈਏ ਜਾਂ ਇੱਧਰਲੇ ਪਾਸੇ, ਆਪਾਂ 3 ਕੁੰਡੇ ਵੱਧ ਰੱਖਣੇ ਆ ਜੀ। ਤੇ ਇੱਕ ਆਹ ਜਿਹੜਾ ਆਪਣਾ ਸਾਈਡ ਵਾਲਾ ਕੁੰਡਾ, ਇਹ ਤਾਂ ਆਪਣਾ ਵੱਧ ਰਹਿਣਾ ਹੀ ਰਹਿਣਾ। 3 ਕੁੰਡੇ ਆਪਾਂ ਆਹ ਵਾਲੇ ਵੱਧ ਰੱਖਣੇ ਆ ਇੱਕ ਸਾਈਡ ਜਾ ਕੇ। ਜਿਵੇਂ ਆਹ ਹੋ ਗਏ 3 ਕੁੰਡੇ, 4, 7, 3 ਤੇ 4, 7। ਇੱਥੇ ਆਪਣਾ ਇੱਕ ਕੁੰਡਾ ਹਾਲੇ ਹੋਰ ਪਊਗਾ, ਉਹ ਆਪਾਂ ਹੋਰ ਪਾ ਲੈਂਦੇ ਆ ਜੀ। ਤੇ ਇਸ ਤਰ੍ਹਾਂ ਕਰਕੇ ਆਪਾਂ ਕੁੰਡਿਆਂ ਦਾ ਇਹਨਾਂ ਦਾ ਸੈਟਿੰਗ ਕਰਨੀ ਹੈਗੀ ਹੈ। ਜਿਹੜੇ ਤਿੰਨ ਤਿੰਨ ਕੁੰਡੇ ਆਪਾਂ ਇਸ ਲਈ ਪਾਉਂਦੇ ਆ ਕਿਉਂਕਿ ਆਪਾਂ ਜਿਹੜੇ ਆਹ ਬਣਾਉਣੇ ਹੈਗੇ ਉਲਟੇ, ਉਹਨਾਂ ਦੀ ਥਾਂ ਤੇ ਇਹ ਤਿੰਨ ਤਿੰਨ ਕੁੰਡੇ ਪਾਉਣੇ ਆ, ਬਾਕੀ ਆਪਣੇ ਚਾਰ ਚਾਰ ਕੁੰਡੇ ਹੀ ਪੈਂਦੇ ਆ ਸਾਰੇ ਇਹ। ਤੇ ਆਪਾਂ ਇੱਕ ਕੁੰਡਾ ਉਲਟਾ ਪਾ ਲੈਂਦੇ ਆ। ਤੇ ਚਲੋ ਜੀ, ਆਪਾਂ ਬਣਾਉਂਦੇ ਆ ਉਲਟੀ ਸਿਲਾਈ। ਤੇ ਡਿਜ਼ਾਈਨ ਬਹੁਤ ਸੋਹਣਾ ਹੈ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਲਾਈਕ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਆਪਦੀ ਬਹੁਤ ਬਹੁਤ ਮਿਹਰਬਾਨੀ ਹੋਊਗੀ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਉਲਟੀ ਸਿਲਾਈ 'ਚ ਆਪਾਂ ਨੂੰ ਹੁਣ ਕੁੰਡਿਆਂ ਦਾ ਪਤਾ ਲੱਗ ਜੂਗਾ ਕਿ ਆਪਾਂ ਕਿਵੇਂ ਪਾਉਣੇ ਆ। ਤੇ ਆਪਾਂ ਤੁਹਾਨੂੰ ਦੱਸ ਦਿੰਨੇ ਆ, ਇੱਕ ਕੁੰਡਾ ਆਪਾਂ ਤਾਰਿਆ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਇਹ ਸਾਈਡ ਤੇ ਆਪਾਂ ਤਿੰਨ ਤਿੰਨ ਕੁੰਡੇ ਉਲਟੇ ਪਾਉਣੇ ਆ, ਵਿਚਾਲੇ ਚਾਰ ਚਾਰ ਪੈਂਦੇ ਜੀ, ਤਾਂ ਕਰਕੇ ਇਹ ਤਿੰਨ ਤਿੰਨ ਕੁੰਡੇ ਪਾਉਣੇ ਆਪਾਂ। ਤੇ ਇੱਥੇ ਹੁਣ ਆਪਾਂ ਆਹ ਜਿਹੜੇ ਦੋ ਕੁੰਡੇ ਆ, ਇਹਨਾਂ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਬਣਾ ਲਾਂਗੇ ਦੋਵਾਂ ਦਾ, ਧਾਗਾ ਅੱਗੇ ਕਰਕੇ ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਇੱਥੇ ਆਪਣੇ ਆਹ 6 ਕੁੰਡੇ ਹੋ ਗਏ ਜੀ ਡਿਜ਼ਾਈਨ ਦੇ। ਤੇ ਜੇ ਆਪਾਂ ਇੱਧਰ ਇੱਕ ਕੁੰਡਾ ਹੋਰ ਪਾਵਾਂਗੇ ਤਾਂ ਆਪਣੇ 4 ਹੋ ਜਾਂਦੇ। ਇੱਥੇ 6 ਕੁੰਡੇ ਆ, ਧਾਗਾ ਆਪਣੇ ਵੱਲ ਕਰਾਂਗੇ, 4 ਕੁੰਡੇ ਉਲਟੇ ਬਣਾ ਲਾਂਗੇ।
ਚਾਰ ਕੁੰਡੇ ਉਲਟੇ। ਇੱਥੇ ਫੇਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਸਿੱਧਾ, ਐਂਡ 'ਤੇ ਆਪਣੇ ਫੇਰ ਤਿੰਨ ਕੁੰਡੇ ਉਲਟੇ, ਕਿਉਂਕਿ ਇਹ ਤਾਂ ਆਪਾਂ ਡਿਜ਼ਾਈਨ ਦੱਸਣ ਵਾਸਤੇ ਹੀ ਪਾਏ ਆ। ਤੇ ਜਦੋਂ ਆਪਾਂ ਪੂਰਾ ਡਿਜ਼ਾਈਨ ਪਾਉਣਾ ਹੋਵੇ ਤਾਂ ਆਪਣੇ ਕੋਲ ਇੱਥੇ ਚਾਰ ਕੁੰਡੇ ਹੀ ਆਉਣਗੇ। ਆਪਾਂ ਆਪਣੇ ਡਿਜ਼ਾਈਨ ਦੇ ਹਿਸਾਬ ਨਾਲ ਪਾਉਣੇ ਆ। ਆਹ ਜਿਹੜੇ ਵਿੱਚ ਵਾਲੇ ਚਾਰ ਕੁੰਡੇ ਆ, ਇਸ ਤਰ੍ਹਾਂ ਕੁੰਡੇ ਪੈਂਦੇ ਜਾਣੇ ਆ। ਆਹ ਤਿੰਨ ਤੋਂ ਬਾਅਦ ਵੀ ਇੱਥੇ ਚਾਰ, ਅਤੇ ਐਂਡ 'ਤੇ ਜਾ ਕੇ ਫਿਰ ਇਹ ਤਿੰਨ ਹੋਣੇ ਚਾਹੀਦੇ ਆ। ਬਾਕੀ ਇੱਕ ਦੋ ਹੋਣ, ਕੋਟੀ ਸਵੈਟਰ ਦੇ ਹਿਸਾਬ ਨਾਲ ਆਪਣੇ ਨਾਲ ਸੈੱਟ ਹੋ ਜਾਂਦੇ, ਜਿਵੇਂ ਕੀਤੇ ਜਾ ਸਕਦੇ ਆ। ਉਲਟੀ ਸਾਈਡ ਵੀ ਆਪਾਂ ਇਹ ਕੁੰਡੇ ਸਿੱਧੇ ਬਣਾਉਣੇ ਆ, ਤਿੰਨ ਕੁੰਡੇ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਇੱਥੇ ਆਪਾਂ ਚਾਰ ਕੁੰਡੇ ਸਿੱਧੇ ਬਣਾਵਾਂਗੇ। ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਜੇਕਰ ਤੁਹਾਡੇ ਕੋਲੇ ਚਾਰ ਚਾਰ ਕੁੰਡੇ ਰਹਿੰਦੇ ਸਾਈਡ 'ਤੇ ਤਾਂ ਵੀ ਕੋਈ ਗੱਲ ਨਹੀਂ, ਸੈੱਟ ਹੋ ਹੀ ਜਾਂਦੇ, ਸਿਲਾਈ 'ਚ ਆ ਜਾਂਦਾ। ਆਪਣਾ ਆਪੋ ਆਪਣਾ ਹਿਸਾਬ ਹੁੰਦਾ ਜੀ ਦੱਸਣ ਦਾ, ਬਣਾਉਣ ਦਾ, ਸਭ ਦਾ। ਅਤੇ ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਤਾਰ ਕੇ ਆਪਾਂ ਤਿੰਨ ਕੁੰਡੇ ਉਲਟੇ ਬਣਾ ਲਏ। ਸੌਰੀ, ਦੋ ਕੁੰਡੇ ਬਣਾਉਣੇ ਆ ਜੀ ਉਲਟੇ। ਆਹ ਵਾਲਾ ਕੁੰਡਾ ਆਪਾਂ ਉਧੇੜ ਲਿਆ, ਪਹਿਲਾਂ ਬਣਾ ਲਿਆ ਸੀ, ਹੁਣ ਆਪਾਂ ਉਧੇੜ ਲਿਆ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਇਹਦੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਵਲ ਪਾ ਕੇ ਆਪਾਂ ਇੱਕ ਕੁੰਡਾ ਫਿਰ ਸਿੱਧਾ ਬਣਾ ਲਾਂਗੇ। ਅੱਗੇ ਆਪਾਂ ਵਲ ਪਾ ਕੇ ਆਹ ਵਾਲਾ ਕੁੰਡਾ ਇਸ ਤਰ੍ਹਾਂ ਸਿੱਧਾ ਕਰਕੇ ਇਸ ਅਗਲੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਇੱਧਰ ਵੀ ਆਪਾਂ ਆਹ ਡਿਜ਼ਾਈਨ ਬਣਾਇਆ ਜਿਹੜਾ, ਆਹ ਵਾਲਾ ਕੁੰਡਾ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਕੇ ਆਹ ਕੁੰਡਾ ਇਸ ਤਰ੍ਹਾਂ ਉਲਟਾ ਕੇ ਆਹ ਜਿਹੜੇ ਆਪਣੇ ਤਿੰਨ ਕੁੰਡੇ ਇਹਨਾਂ 'ਚੋਂ ਇੱਕ ਕੁੰਡਾ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ।
ਉਲਟੀ ਸਿਲਾਈ 'ਚ ਆਪਾਂ ਦੋ ਕੁੰਡੇ ਬਣਾਵਾਂਗੇ ਸਿੱਧੇ। ਪਹਿਲਾਂ ਆਪਾਂ ਤਿੰਨ ਕੁੰਡੇ ਬਣਾਏ ਸੀ, ਹੁਣ ਆਪਾਂ ਦੋ ਬਣਾਵਾਂਗੇ। 1, 2, 3, 4। ਹੁਣ ਆਪਣੇ ਕੋਲੇ ਹੋ ਗਏ ਜੀ 5 ਕੁੰਡੇ ਉਲਟੇ। ਪਹਿਲਾਂ ਆਪਾਂ ਤਿੰਨ ਕੁੰਡੇ ਬਣਾਏ ਸੀ। ਦੋ ਕੁੰਡੇ ਸਿੱਧੇ, ਇੱਥੇ ਫਿਰ 1, 2, 3, 4, 5 ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਐਂਡ ਵਾਲਾ ਕੁੰਡਾ ਉਲਟਾ ਬਣਾ ਲਿਆ ਜੀ ਆਪਾਂ। ਇਸ ਤਰ੍ਹਾਂ ਆਪਣਾ ਡਿਜ਼ਾਈਨ ਇਹ ਬਣ ਕੇ ਤਿਆਰ ਹੋਇਆ। ਅੱਗੇ ਫਿਰ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ, ਇੱਥੇ ਫਿਰ ਆਪਾਂ ਤਿੰਨ ਕੁੰਡੇ ਉਲਟੇ ਬਣਾ ਲਵਾਂਗੇ। ਆਪਣਾ ਇੱਕ ਡਿਜ਼ਾਈਨ ਬਣ ਗਿਆ ਜੀ ਇਹ। ਇੱਥੇ ਫਿਰ ਆਪਾਂ ਆਹ ਵਾਲਾ ਕੁੰਡਾ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ। ਹੁਣ ਆਪਾਂ ਜਿਹੜਾ ਆਹ ਕੁੰਡਾ ਬਣਾਇਆ ਹੋਇਆ ਸਿੱਧਾ, ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਇੱਥੇ ਆਪਾਂ ਚਾਰ ਕੁੰਡੇ ਉਲਟੇ ਫਿਰ ਬਣਾ ਲੈਣੇ ਆ। ਚਾਰ ਕੁੰਡੇ ਉਲਟੇ ਬਣਾ ਕੇ ਆਹ ਦੋ ਕੁੰਡਿਆਂ ਦਾ ਆਪਾਂ ਫਿਰ ਦੋਵਾਂ ਦਾ ਇੱਕ ਕਰ ਦਾਂਗੇ। ਵਲ ਪਾ ਕੇ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਇਹ ਆਪਣਾ ਦੂਜਾ ਡਿਜ਼ਾਈਨ ਸਟਾਰਟ ਹੋ ਗਿਆ। ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਪਾਉਣੇ ਸੀ ਜੀ ਇੱਥੇ ਸਿੱਧੇ, ਤਿੰਨ ਕੁੰਡੇ ਉਲਟੇ। ਜਿਹੜੀ ਆਪਾਂ ਫਸਟ ਸਿਲਾਈ ਬਣਾਈ ਸੀ ਉਹੀ ਸਿਲਾਈ ਆ ਫਿਰ ਤੋਂ। ਚਾਰ ਕੁੰਡੇ ਸਿੱਧੇ ਬਣਾ ਲਏ, ਤਿੰਨ ਕੁੰਡੇ ਉਲਟੇ।
ਸਿੱਧੇ ਪਾਸੇ ਆ ਗਏ ਜੀ, ਆਪਣੀ ਹੋ ਗਈ ਤੀਜੀ ਸਿਲਾਈ। ਦੋ ਕੁੰਡੇ ਉਲਟੇ ਬਣਾਵਾਂਗੇ। ਇੱਥੇ ਆਪਾਂ ਫਿਰ ਆਹ ਵਾਲਾ ਕੁੰਡਾ ਲਵਾਂਗੇ ਨਾਲ ਉਲਟਾ ਜਿਹੜਾ ਆਪਣਾ, ਇੱਕ ਆਹ ਕੁੰਡਾ, ਦੋਵਾਂ ਦਾ ਇੱਕ ਕਰ ਦਾਂਗੇ। ਵਲ ਪਾ ਕੇ ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਫਿਰ ਵਲ ਪਾ ਕੇ ਆਹ ਵਾਲਾ ਕੁੰਡਾ ਇਸ ਤਰ੍ਹਾਂ ਕਰਕੇ ਇਹਨੂੰ ਸਿੱਧਾ, ਤੇ ਅਗਲਾ ਕੁੰਡਾ ਆਪਾਂ ਨਾਲ ਲੈ ਲਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਉਲਟੇ। ਇੱਥੇ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਵਲ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਆਹ ਕੁੰਡਾ ਇਸ ਤਰ੍ਹਾਂ ਲਟਾ ਕੇ ਅਗਲਾ ਕੁੰਡਾ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਉਲਟੇ। ਉਲਟੀ ਸਾਈਡ ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਚਾਰ ਸਿਲਾਈਆਂ ਹੋ ਗਈਆਂ ਜੀ। ਹਲੋ ਜੀ, ਆਪਾਂ ਚਾਰ ਚਾਰ ਸਿਲਾਈਆਂ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਥੋੜ੍ਹਾ ਜਿਹਾ ਇੱਥੇ ਦਿਖਾਈ ਘੱਟ ਦਿੰਦਾ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਬਣਿਆ ਹੋਇਆ। ਕਿਸੇ ਵੀ ਰੰਗ 'ਚ ਪਾਓ, ਸੋਹਣੀਆਂ ਵੇਲਾਂ ਵੇਲਾਂ ਜਿਹੀਆਂ ਬਣਦੀਆਂ ਤੇ ਚਾਰ ਹੀ ਸਿਲਾਈਆਂ ਪੈਂਦੀਆਂ, ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ।
ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ, ਤੇ ਮੇਰੀ ਵੀਡੀਓ ਪੂਰੀ ਦੇਖਿਓ ਤੇ ਚੈਨਲ ਨੂੰ subscribe ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਜੀ। ਸਿੱਧਾ ਪਾਸਾ ਤੇ ਉਲਟੇ ਸਾਈਡ ਤੋਂ ਇਸ ਤਰ੍ਹਾਂ ਬਣਦਾ ਜੀ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।